ਉਹ ਚੱਲੇ ਜਾਈ ਕਰਾ ਓਏ, ਉਹ ਬਾਬੇ ਨੂੰ ਪਤਾ ਨਹੀਂ ਕੀ ਹੋਇਆ। ਉਹ ਜਾ ਡਾਕਟਰ ਨੂੰ ਲਿਆਓ ਭੱਜ ਕੇ, ਡਾਕਟਰ ਨੂੰ ਲੈ ਲੈ, ਡਾਕਟਰ ਨੂੰ ਲਿਆ ਲਿਆ ਭੱਜ ਕੇ ਭੱਜ ਕੇ।
ਨਾ ਲਿਆਉਣਾ ਲਿਆਉਣਾ।
ਪਤਾ ਨਹੀਂ ਬਾਬੇ ਨੂੰ ਯਾਰ ਕੀ ਹੋ ਗਿਆ, ਉਹ ਗੇੜਾ ਖਾ ਗਿਆ ਓਏ, ਉਹ ਬਾਬਾ ਗੇੜਾ ਖਾ ਗਿਆ, ਉਹ ਪਤਾ ਨਹੀਂ ਪਤੰਦਰਾ ਕੀ ਹੋ ਗਿਆ ਯਾਰ ਇਹਨੂੰ। ਲਿਆ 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 ਯਾਰ ਭੱਜ ਕੇ ਕਰਾ। ਹਾਂ ਲੈ ਨਹੀਂ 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 ਬਾਬਾ ਕਾਇਮ ਆਊ, ਠੀਕ ਆ?
ਹਾਂ ਜੀ, ਟਾਈਮ।
ਹਾਂ ਚੱਲ ਠੀਕ ਆ, ਡਾਕਟਰ ਲਿਆਉਂਦਾ ਫਿਰ ਆਉਂਦਾ ਚੰਨਾ, ਡਾਕਟਰ ਲੈਣ ਗਿਆ, ਡਾਕਟਰ ਲੈਣ ਗਿਆ, ਆਉਂਦਾ ਆਉਂਦਾ ਆਉਂਦਾ। ਆਜੋ ਕਰਾ, ਆਜੋ ਕਰਾ, ਹਿੰਮਤ ਨਾਲ ਡਾਕਟਰ ਸਾਹਿਬ ਯਾਰ। ਚੰਨਿਆ ਲਿਆ ਹਿੰਮਤ ਨਾਲ ਯਾਰ, ਭੱਜ ਕੇ ਕਰਾ। ਬਾਬਾ ਸਾਡਾ ਗੇੜਾ ਖਾ ਗਿਆ ਯਾਰ, ਬਾਬਾ ਦਾ ਗੇੜਾ। ਗਰਮੀ ਆ ਯਾਰ, ਗਰਮੀ ਕਰਕੇ ਬਾਈ ਇੱਕ ਤਾਂ ਜ਼ੋਰ ਬਾਹਲਾ ਲਾਈ ਜਾਂਦਾ ਯਾਰ ਥਾਂ ਪੱਟਣ ਤੇ, ਇੰਨਾ ਜ਼ੋਰ ਮੈਂ ਕਹੀ ਜਾਂਦਾ ਆਪਾਂ ਟਰੈਕਟਰ ਨਾਲ ਬੁਹਾ ਲਾਂਗੇ, ਟਰੈਕਟਰ ਨਾਲ ਬੁਹਾ ਲਾਂਗੇ, ਤੂੰ ਜਾਣ ਦੇ, ਨਹੀਂ ਹਟਦਾ ਯਾਰ, ਕੀ ਕਰੀਏ
ਦੇ ਡਾਕਟਰ ਜਿਹੜਾ ਗੇੜਾ ਖਾ ਕੇ ਡਿੱਗਿਆ ਲਾ ਥਰਮਾਮੀਟਰ
ਹੁਣ ਖੇਤ ਨੂੰ ਛੱਡਦੇ ਆ।
ਹਾਂ ਬਾਪੂ।
ਉਹਦੇ।
ਦੇਖ ਯਾਰ ਇਹਦੀ ਨਬਜ ਨੁਬਜ ਫੜ ਕੇ ਕੀ ਚੱਕਰ ਆ।
ਬਾਪੂ ਮੂਲੀਆਂ ਜ਼ਿਆਦੇ ਖਾ ਗਿਆ ਇਹ।
ਮੂਲੀਆਂ ਅੱਛਾ ਇਹ ਯਾਰ ਇਹਨੂੰ ਇੱਥੇ ਖੇਤ ਫਿਰ ਮੈਨੂੰ ਮੈਂ ਤਾਂ ਮੈਂ ਤਾਂ ਇਹਦੇ ਜੁੰਮੇ ਲਾਈ ਜਾਂਦਾ ਸੀ, ਮੈਂ ਕਿ ਪੱਠੇ ਵੱਢਦਾ ਕਿਤੇ ਚੋਰੀ ਮੂਲੀਆਂ ਇਹ ਲੈ ਜਾਂਦਾ, ਫਿਰ ਮੈਨੂੰ ਮੈਂ ਤਾਂ ਖਾਂਦਾ ਇਹ ਆ,
ਹੂੰ।
ਹਾਂ, ਅਮਰੂਦ ਵੀ ਖਾ ਗਿਆ।
ਇਹ ਤਾਂ ਕੱਚੇ ਅਮਰੂਦ ਵੀ ਖਾਈ ਜਾਂਦਾ।
ਆ ਗਿਆ ਪੱਤਰ ਦਾ।
ਦੇਖਿਆ ਤੂੰ ਬਾਈ ਉਹਦੇ ਨਾਲ ਇਹਦੇ ਦਿਲ ਤੇ ਬਾਈ ਮੂਲੀਆਂ ਜੰਮ ਗਈਆਂ।
ਹੋਰ
ਦੇਖਦੇ ਥਰਮਾਮੀਟਰ ਲਾ ਕੇ ਦੇਖ ਯਾਰ।
ਕੀ ਬਾਪੂ ਲਾ ਕੱਛ ਚ ਲਾ ਇਹਨੂੰ।
ਹਾਂ ਕੱਚ, ਓਏ ਆਹ ਥਰਮਾਮੀਟਰ ਆ ਪਤੰਦਰਾ, ਇਹ ਕੀ ਆ ਇਹ?
ਤੂੰ ਲਾ ਇਹ ਥਰਮਾਮੀਟਰ ਆ,
ਲਾ ਭਾਈ ਦਾ ਇਹੋ ਜਿਹੇ ਹੁੰਦੇ ਤੁਹਾਡੇ, ਉਹ ਜਿਹਾ ਡਾਕਟਰ ਯਾਰ, ਉਹ ਜਿਹਾ ਥਰਮਾਮੀਟਰ ਲੈ ਦੱਸ। ਡੱਕਿਆਂ 'ਚ ਵੀ ਥਰਮੋ ਡਰ ਥਰਮਾਮੀਟਰ ਤੇਰਾ ਟਿੱਕੀ ਜਾਂਦਾ, ਤੂੰ ਫੜ ਕੇ ਬਹਿ ਜਾ
ਉਹਦਾ ਥੱਲੇ ਸਿੱਟਤਾ ਬਾਪੂ, ਕੀ ਗੱਲ ਆ ਸੁਰਤ ਚ।
ਫੜ ਕੇ ਬੈਠ ਇਹਨੂੰ।
ਡਾਕਟਰ ਚੰਗਾ ਤੂੰ, ਡਾਕਟਰ ਡਾਕਟਰ ਚੰਗਾ ਤੂੰ ਥਰਮਾਮੀਟਰ ਨੂੰ ਫੜ ਕੇ ਖੜਾ ਹੈ।
ਹਾਂ ਆ ਬੈਠ, ਕੱਸ ਫੜੀ ਰੱਖੋ ਦੋ ਮਿੰਟ।
ਚੱਲ ਐ ਲਾ ਇਹਦੇ ਕੱਚ 'ਚ। ਇਹਦਾ ਮੂਲੀਆਂ ਯਾਰ ਬਾਬਾ ਹੁਣ ਕੀ ਕਰਾਂ ਯਾਰ, ਤੂੰ ਹੁਣ ਮੈਂ ਕਿੱਥੇ ਕਿੱਥੇ ਤੇਰੀ ਰਾਖੀ ਰੱਖਾਂ।
ਹਾਂ, ਸਾਗ ਮਾਲ ਤਾਂ ਖਾਈ ਜਾਂਦਾ।
ਸ਼ਲਗਮ ਵੀ ਤੂੰ ਖਾਈ ਜਾਂਦਾ, ਮੂਲੀਆਂ ਵੀ ਤੂੰ ਖਾਈ ਜਾਂਦਾ ਪੱਟ ਪੱਟ, ਫਿਰ ਉਹ ਅਮਰੂਦ ਸਾਰੇ ਖਾ ਗਿਆ ਕੱਚੇ ਤੋੜ ਤੋੜ।
ਹੋਰ ਕੱਚੇ ਉਹ ਤਾਂ ਊਂ ਹੀ ਟੁੱਟਦੇ।
ਤੇ ਬਾਈ ਇਹਦੇ ਦਿਲ ਤੇ ਜੰਮ ਗਏ ਉਹ।
ਹਾਂ
ਅੱਛਾ ਡਾਕਟਰ ਸਾਹਿਬ ਦੇ ਟੀਕਾ ਟੂਕਾ ਲਾ ਯਾਰ, ਕਾਇਮ ਕਰ ਇਹਦਾ, ਰਾਖੀ ਸਾਡੀ ਖੇਤ ਦੀ ਇਹੀ ਵਹਿੰਦਾ।
ਹਾਂ
ਇਹਦਾ ਤਾਂ ਬਾਪੂ ਔਖਾ ਕੰਮ।
ਅੱਛਾ ਬਾਹਲਾ ਇਹ ਤਾਂ ਅੱਛਾ ਗਰਮੈਸ਼ ਵਧੀ ਵੀ ਆ ਹੈ।
ਹੂੰ, ਬੜਾ ਔਖਾ ਇਹਦਾ ਤਾਂ। ਹੂੰ, ਪਰੌਠੇ ਵੀ ਖਾਦੇ ਇਹਨੇ ਆਲੂ ਵਾਲੇ ਮੈਨੂੰ ਲੱਗਦਾ।
ਬਸ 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 ਫਿਰ ਖਾਦੇ ਹੋਣਗੇ ਬਈ ਆਲੂ ਵਾਲੇ ਅੱਜ ਲਾਹੇ ਸੀ,
ਹਾਂ,
ਬਸ ਬਸ, ਇਹਦਾ ਤਾਂ ਹੀ ਕੰਮ ਹੋਇਆ ਇਹਦਾ।
ਅੱਜ ਲਾਹੇ ਸੀ। ਮੈਨੂੰ ਮੈਂ ਤਾਂ ਦਸ ਬਾਰਾਂ ਦੇਈ ਦੇ ਆ, ਇਹ ਵੇਲੇ ਦਸ ਬਾਰਾਂ ਸਾਰੇ ਖਾ ਗਿਆ ਉਹ ਅੱਜ।
ਇਹਨੂੰ ਗੋਲੀਆਂ ਗੋ ਗੋਲੀਆਂ ਗੋਲੀਆਂ ਦੇ ਜਾ।
ਅੱਜ ਬਾਬਾ ਲੱਸੀ ਸਾਰੀ ਪੀ ਗਿਆ ਸੀ ਲੈ, ਕਹਿੰਦਾ
ਹਾਂ ਹਾਂ,
ਬਸ ਕੰਮ ਇਹਦਾ ਹੋ ਹੋਣਾ ਹੀ ਸੀ ਫਿਰ।
ਹਾਂ। ਉਹ ਫਿਰ ਇਹ ਤਾਂ ਹੁਣੇ ਬਾਅਦ ਨਾਲ ਗਰਮੈਸ਼ ਵੱਧ ਗਈ ਤੇ ਚੱਲ ਤੂੰ ਕੋਈ ਨਹੀਂ ਦਵਾਈ ਦੂਈ ਦੇ ਦੇ ਯਾਰ, ਕੁਛ ਨਹੀਂ ਐਂ ਤਾਂ ਠੀਕ ਆ ਹੁਣ ਇਹ ਠੀਕ ਆ
ਮੂਲੀਆਂ ਦਾ ਹੋ ਗਿਆ। ਆਹੋ
ਕੋਈ ਨੀ, ਦੇ ਦਿੰਦੇ ਖੁਰਾਕ ਇੱਕ ਫਿਰ।
ਹੂੰ। ਆਹ ਖਰਾਕ ਖਰੂਕ ਦੇ ਦੇ ਇਹਨੂੰ, ਬਸ ਠੀਕ ਆ।
ਹਾਂ ਬਸ।
ਹਾਂ ਹੋ ਤੇ ਉਹ ਖੂਹ, ਉਹ ਜਿਹੜਾ ਤੇਰਾ ਬੈਗ ਪਿਆ ਉਹ ਚੋਂ ਲਿਆ ਕੇ ਦੇ, ਉਹ ਖੂਹ ਜੇ ਤੇ ਯਾਰ ਉੱਥੇ ਪਿਆ, ਉੱਥੋਂ ਲਿਆ ਦੇ ਦੇ ਇਹਨੂੰ, ਉਹਨੇ ਪਾਣੀ ਦਾ ਗਲਾਸ ਫੜਾ ਦੇ।
ਆਹੋ, ਖੂਹ ਚੋਂ। ਆਹੋ,
ਹਾਂ ਠੀਕ ਆ, ਚੱਲ ਕਾਇਮ ਆ, ਕਾਇਮ ਆ, ਲੱਤਾਂ ਲੁੱਤਾਂ ਹਿਲਾਉਂਦਾ ਦੇ, ਕਾਇਮ ਆ, ਕਾਇਮ ਆ। ਯਾਰ ਰਾਸ਼ਨ ਬਾਈ ਬਾਹਲਾ ਖਾ ਜਾਂਦਾ ਯਾਰ, ਕੀ ਕਰੀਏ। ਹੈਂ ਰਾਸ਼ਨ ਇੰਨਾ ਖਾ ਜਾਂਦਾ, ਮੂਲੀਆਂ ਦੇ ਕਿੰਨੀਆਂ ਖਾ ਗਿਆ, ਸੱਤ ਅੱਠ ਤਾਂ ਮੂਲੀਆਂ ਖਾ ਗਿਆ, ਨਾਲ ਗੋਭੀ ਵਾਲੇ ਖਾ ਗਿਆ ਪਰੌਠੇ, ਹੈਂ ਗੋਭੀ ਵਾਲੇ ਪਰੌਠੇ ਖਾ ਗਿਆ।
ਮੈਂ ਪਾਣੀ ਲੈ ਗਿਆ, ਪਾਣੀ ਦੇ
ਆਈਂ ਲਿਆ ਦੇ ਓਏ।
ਪਾਣੀ ਲਿਆ ਲਿਆ ਲਿਆ।
ਉਹ ਦੇ ਦੇ।
ਹਾਂ, ਫੜਾ ਦੇ ਫੜਾ ਦੇ ਦਾਦਾ ਪਾਣੀ ਹਿੰਮਤ ਨਾਲ ਯਾਰ।
ਗਲਾਸ ਥੋੜਾ ਗਲਾਸ ਗਲਾਸ।
ਆਹੋ ਆ ਦੇ ਤੂੰ ਹਿੱਸੇ 'ਚ ਹੀ ਪਾ ਦੇ ਤੇ ਕੋਈ ਨਹੀਂ, ਜਿੰਨਾ ਕਹੇਗਾ ਥੋੜਾ ਜਿਹਾ ਜਿੰਨਾ ਘੁੱਟ ਹੈਗਾ ਬਸ ਉਹੀ ਪਾ ਦੇ, ਅੱਧੀ ਘੁੱਟ ਬਾ ਬਹੁਤ ਆ। ਆਪਾਂ ਤਾਂ ਗੋਲੀਆਂ ਹੀ ਨਿਭਾਉਣੀਆਂ, ਗੋਲੀਆਂ ਨਿਭਾਉਣੀਆਂ ਨੇ।
ਆਹੋ।
ਹਾਂ, ਇਹਨਾਂ ਦੀਆਂ ਮੂਲੀਆਂ ਥੱਲੇ ਹੋ ਜਾਣਗੀਆਂ ਬਸ। ਮੂਲੀਆਂ ਸਲਗਮ ਖਾ ਗਿਆ, ਬਾਹਲੇ ਪਰੌਂਠੇ ਖਾ ਗਿਆ ਕਤਾਲੂਆਂ ਵਾਲੇ ਯਾਰ।
ਹੋਰ।
ਇਹ ਚੱਲ ਇਹਨੂੰ ਤਾਂ ਕਹਿੰਦੇ ਆ ਫਿਰ
ਟੇਢਾ ਹੋ ਗਿਆ ਨਾ,
ਹਾਂ
ਥੋੜੀ ਖੁਰਾਕ ਨਾਲ ਬਾਈ ਇਹਦਾ ਟੈਂਪਰੇਚਰ ਨਹੀਂ ਸੈੱਟ ਰਹਿੰਦਾ।
ਗਰਮੀ ਦਾ ਟੇਢਾ ਹੋ ਗਿਆ।
ਹਾਂ ਸੱਚ।
ਥੋੜੀ ਥੋੜੇ ਥੋੜੇ ਰਾਸ਼ਨ ਦਾ ਟੈਂਪਰੇਚਰ ਸੈੱਟ ਨਹੀਂ ਰਹਿੰਦਾ।
ਦੋ ਘੁੱਟਾਂ ਪੀ ਲਾ। ਹੋਰ।
ਸਹੀ ਗੱਲ ਹੈ ਜੀ।
ਹਾਂ, ਟੈਂਪਰੇਚਰ ਵੀ ਇਹਦਾ ਉਹ ਬਾਈ ਤਾਂ ਹੀ ਰਹਿੰਦਾ ਕਾਇਮ ਜੇ ਰਾਸ਼ਨ ਪੂਰਾ ਹੋਊ।
ਬਸ।
ਹੂੰ।
ਠੀਕ ਆ ਠੀਕ ਆ ਠੀਕ ਆ ਠੀਕ ਆ। ਗੇੜਾ ਖਾ ਗਿਆ ਸੀ ਉਹ ਇੱਥੇ। ਮੈਂ ਤਾਂ ਗੱਲ ਕਰ ਕੋਲੇ ਕੋਲੇ ਕਰਕੇ ਆਪਾਂ ਮੈਂ ਤੇ ਚੰਨਾ ਤਾਂ ਡਾਕਟਰ ਸੱਦ ਕੇ ਦਾ ਉਹਦਾ ਦਵਾਈ ਦਵਾਤੀ ਇਹਨੂੰ।
ਹੋਰ ਹੋਰ ਕੰਮ ਹੋ ਗਿਆ ਜੀ। ਜੇ ਨਾ ਹੁੰਦਾ ਇਕੱਲਾ ਹੋਵੇ।
ਬਈ ਤਾਂ ਮੈਂ ਤਾਂ ਡਾਕਟਰ ਵੀ ਯਾਰ ਉਹ ਲੱਗਦਾ ਮੈਨੂੰ ਤਾਂ ਥਰਮਾਮੀਟਰ ਪਤੰਦਰ ਦਾ ਕਹੇ ਜਿਹਾ ਸੀ ਦੇ ਤੂੰ ਹੈਂ।
ਆਹੋ।
ਇਹ ਤਾਂ ਥਰਮਾਮੀਟਰ ਇਹ ਇਹ ਕਿਹੜਾ ਕਰੇ ਓਏ, ਇਹ ਕਹਿੰਦਾ ਮੈਂ ਕੈਨੇਡਾ ਤੋਂ ਲਿਆਂਦਾ।
ਇਹ ਆਹੋ ਇਹੋ ਜਿਹੇ ਹੁੰਦੇ ਯਾਰ ਪਤੰਦਰ ਵੀ ਤਾਂ ਐ ਚੱਕੀ ਫਿਰਦਾ ਭੈਣ ਦਾ ਮੋੜਾ। ਮੈਨੂੰ ਤਾਂ ਊਂ ਲੱਗਦਾ ਵੀ ਉਹੀ ਮੋੜੀ ਜੀ ਦਾ ਬਣਾਈ ਫਿਰਦਾ ਸੀ ਯਾਰ। ਪੈਸੇ ਉਹ ਲੈ ਗਿਆ ਦੋ ਸੌ ਰੁਪਈਆ ਲਾ ਦੱਸ ਕਿੰਨੇ ਪੈਸੇ ਬਣ ਗਏ ਤੇਰੇ?
ਲੈ।
ਦੇ ਦੋ ਜੀ ਸੌ ਰੁਪਈਆ।
ਸੌ ਰੁਪਈਆ ਲਾਇਆ ਤਾਂ ਯਾਰ ਡੱਕਾ ਗਿਆ ਤੂੰ, ਸੌ ਤੈਨੂੰ ਕਾਹਦਾ?
ਹਾਂ
ਇਹਨੂੰ ਖੁਰਾਕ ਦਿੱਤੀ, ਕਾਇਮ ਹੋ ਜਾਣਾ ਇਹਨੇ।
ਅੱਛਾ ਖੁਰਾਕ ਨਾ ਚੱਲ ਫੇਰ ਠੀਕ ਆ, ਚੱਲ ਸੌ ਲਿਖ ਲਈ ਇੱਥੇ ਸਾਡਾ।
ਹਾਂ।
ਕੋਈ ਨਹੀਂ ਕੋਈ ਨਹੀਂ, ਲੈ ਲਾਂਗੇ।
ਉੱਤੇ ਲੈ ਲਈ।
ਹਾਂ ਲਿਖ ਲਈ ਲਿਖ ਲਈ, ਸਾਡਾ ਚੱਲਦਾ ਖਾਤਾ ਚੱਲਦਾ ਵਾ,
ਖਾਤਾ।
ਠੀਕ ਹੈ ਠੀਕ ਹੈ।
ਸਰਜੀਤ ਸਿੰਘ ਖਾਤਾ ਚੱਲਦਾ। ਠੀਕ ਆ ਬਾਬਾ, ਕਾਇਮ ਆ ਹੁਣ?
ਹਾਂ ਜੀ।
ਬਾ ਕਾਇਮ ਆ ਕਾਇਮ। ਸ਼ੁਕਰ ਆ ਯਾਰ ਮਹਾਰਾਜ ਦਾ, ਸ਼ੁਕਰ ਆ ਵਾਹਿਗੁਰੂ ਦਾ।
ਸ਼ੁਕਰ ਆ ਬਾਬਾ ਜੀ ਮਹਾਰਾਜ ਕਿਆ ਪਾ।
ਬਜ਼ੁਰਗ ਨੂੰ ਨਾ ਸਾਡੇ ਨੂੰ ਬਾਈ ਕੁਛ ਹੋਵੇ, ਇਹ ਤੋਂ ਬਿਨਾਂ ਤਾਂ ਯਾਰ ਅਸੀਂ ਡੱਕੇ ਦੇ ਨਹੀਂ ਭੈਣ ਨਾਲ ਤਾਂ।
ਹਾਂ, ਸਾਡਾ ਸਾਰਾ ਕੁਝ ਇਹ ਤੇ ਹੀ ਆ।
ਹੋਰ ਇਹਦੇ ਤੇ ਆ ਵੇਖ ਰਾਖੀ ਖੇਤ ਦੀ ਇਹ ਕਰਦਾ, ਆਲੂ ਇਹ ਲਾਈ ਬੈਠਾ, ਗੋਭੀ ਇਹ ਲਾਈ ਬੈਠਾ, ਕੀ ਕੁਛ ਲਾਈ ਬੈਠਾ ਸਾਰਾ।
ਸਾਰਾ ਕੁਝ ਕਰਦਾ ਭੋਰਾ ਭੋਰਾ।
ਜੇ ਮੈਂ ਅੱਜ ਮੈਂ ਤਾਂ ਕਿਤੇ ਕਿਤਾਈ ਹੋਣਾ ਬਾਈ, ਮੇਰਾ ਤਾਂ ਮੈਂ ਤਾਂ ਧਰਨੇ 'ਚ ਜਾਂਦਾ ਹੁੰਦਾ ਕਿਸਾਨਾਂ ਵਾਲੇ 'ਚ,
ਠੀਕ ਹੈ ਜੀ।
ਹਾਂ,
ਮੇਰਾ ਤਾਂ ਉੱਥੇ ਨਹੀਂ ਟਾਈਮ ਰਹਿੰਦਾ। ਇਹਦੇ ਇਹਦੇ ਤੇ ਮੇਰਾ ਕੰਮ ਛੱਡਿਆ ਵਾ।
ਇਹ ਤੇ ਆ। ਜੇ ਇਕੱਲਾ ਹੋਵੇ ਕਈ ਵਾਰੀ
ਹਾਂ ਜੇ ਇਕੱਲਾ ਹੁਣ ਇਹਨੂੰ ਪਤਾ ਲੱਗ ਗਿਆ ਵੀ ਹੁਣ ਇਹਨੂੰ ਰਾਸ਼ਨ ਘਟਾਉਂਦੇ ਆ ਥੋੜ੍ਹਾ ਜਿਹਾ ਤਾਂ।
ਰਾਸ਼ਨ ਘਟਾ।
ਰਾਸ਼ਨ ਇੱਕ ਤਾਂ ਬਾਬਾ ਲੱਸੀ ਘੱਟ ਕਰਦੇ, ਜਿੱਥੇ ਤੂੰ ਪੰਦਰਾਂ ਰੋਟੀਆਂ ਅਠਾਰਾਂ ਖਾਨਾ ਉੱਥੇ ਬਾਰਾਂ ਤੇਰਾਂ ਕਰਦੇ ਇੱਕ ਟਾਈਮ ਦੀਆਂ।
ਹਾਂ ਹਾਂ
ਤੇ ਲੱਸੀ ਦਾ ਘਟਾ ਦੇ ਤੂੰ ਦੋ ਜੱਗ, ਚਾਰ ਪੀਂਦਾ ਦੋ ਘਟਾ ਦੇ, ਦੋ ਰੱਖ ਲਾ, ਕਿਉਂਕਿ ਹੁਣ ਮੂਹਰੇ ਗਰਮੀ ਆਉਂਦੀ ਆ, ਗਰਮੀ 'ਚ ਤਾਂ ਲੱਸੀ ਚੰਗੀ ਹੁੰਦੀ ਆ।
ਹਾਂ। ਰੱਖ ਲਾ। ਗਾਂ ਦਾ ਹੁਣ ਠੰਡ ਆ ਰਹੀ।
ਹਾਂ ਹਜੇ ਠੰਡ ਆ ਤੇ ਠੰਡ ਨਾਲ ਫਿਰ ਲੱਸੀ ਟੈਂਪਰੇਚਰ ਡਾਊਨ ਹੋ ਜਾ ਤਾਂ ਹੀ ਡਿੱਗਿਆ ਇਹ।
ਇਹ ਲੱਸੀ ਭੈਣ ਨੇ ਇਹ ਇਹ ਜੰਮ ਜਾਂਦੀ ਆ ਅੰਦਰ ਠੰਡੀ।
ਮੂਲੀਆਂ ਵੀ ਠੰਡੀਆਂ, ਲੱਸੀ ਵੀ ਠੰਡੀ, ਤੇ ਹਾਂ ਸਲਗਮ ਸੁਲਗਮ ਜਿਹੜੇ ਤੇ ਖਾਂਦਾ ਇਹ ਵੀ ਠੰਡੇ।
ਹਾਂ, ਸਾਰਾ ਕੁਝ।
ਪਰੌਠਿਆਂ ਨੇ ਤੇ ਕੰਮ ਜ਼ਿਆਦਾ ਕੜਾ ਕਰਤਾ ਗਾ।
ਬਾਕੀ ਪਰੌਠਿਆਂ ਨੇ ਸੇਕ ਮਾਰਤਾ ਇੱਕਦਮ। ਬਾ ਕਾਇਮ ਆ ਕਾਇਮ ਆ, ਹੁਣ ਤਾਂ ਠੀਕ ਆ।
ਉਹ ਖਾ ਕੇ ਉੱਤੇ ਲੱਸੀ ਪੀ ਲਈ, ਲੱਸੀ ਪੀ ਲਈ।
ਹਾਂ ਕੋਈ ਨਹੀਂ ਬਾ ਤੇਰਾ ਤੂੰ ਆਪਦਾ ਹੌਲੀ ਹੌਲੀ ਪੱਟ ਲਿਆ ਕਰ, ਹੁਣ ਤੇਜ਼ੀ ਨਾ ਕਰੀ ਬਸ, ਕਿਉਂ ਰੱਬ ਨੇ ਹੁਣ ਦਿਨ ਲਾ ਦੇਣੇ ਆ।
ਹੂੰ। ਦਿਨ ਲੱਗ ਜਾਣੇ ਆ।
ਬਸ ਆਪਣੀ ਰਾਖੀ ਰੱਖ ਆਲੂਆਂ ਉਲੂਆਂ ਦੀ ਤੇ ਸਭ ਕਾਸੇ ਦੀ।
ਹਾਂਜੀ, ਕੋਈ ਪੱਟੇ ਨਾ ਆਲੂ।
ਵਾਹ ਤੇਰੇ ਬਾਬਾ ਬਚਾ ਤੇ ਯਾਰ ਡਾਕਟਰ ਨੇ ਅੱਜ, ਨਹੀਂ ਤਾਂ ਮਲਾ ਕੰਮ ਹੋ ਗਿਆ ਸੀ।
ਹਾਂ ਮਾਰ ਤੇ।
ਮੈਂ ਤਾਂ ਡਰ ਗਿਆ ਸੀ, ਮੈਂ ਕਿਹਾ ਗੇੜਾ ਖਾ ਗਿਆ, ਡਿੱਗ ਪਿਆ।
ਹਾਂ, ਥੋੜਾ ਡਾਕਟਰ ਘਰੇ ਸੀ।
ਡਾਕਟਰ ਕੋਲੇ ਸੀ, ਨੇੜੇ ਹੀ ਸੀ, ਆ ਗਿਆ ਦੱਸਦਾ ਉਹ।
ਆ ਗਿਆ। ਮੈਂ ਕਿਹਾ ਜਗਰਾਮੀ ਲਿਜਾਣਾ ਪਊ, ਪਰ ਇੱਥੇ ਖੜਾ।
ਚੱਲ ਤੁਸੀਂ ਵੀ ਮੱਲਾ ਮੁੱਲ ਮੋੜਤਾ, ਤੁਸੀਂ ਵੀ ਮੁੱਲ ਮੋੜਤਾ, ਮੁੱਲ ਮੋੜਤਾ।
ਹਾਂ ਹਾਂ।
ਆਓ ਕਰ ਬਾਈ, ਚਾਹ ਲਿਆ ਬਣਾ ਕੇ ਹੁਣ ਤੇ ਬਣਾ ਲਿਆ ਘੁੱਟ। ਆਹੋ, ਇੱਥੇ ਹੀ ਪਿਆਵਾਂਗੇ ਇਹਨਾਂ ਨੂੰ ਚਾਹ। ਠੀਕ ਆ, ਚੱਲ ਹੁਣ ਬਾਬਾ ਸ਼ੁਕਰ ਆ ਤੂੰ ਕਾਇਮ ਹੋ ਗਿਆ। ਚੰਨਿਆ ਇਹਨੂੰ ਠਾ ਯਾਰ ਹੁਣ ਮਾੜਾ ਜਿਹਾ ਠਾ ਦੇ। ਜੇ ਇਹਨੂੰ ਪੁੱਛ ਲੈ ਵੀ ਆਪਦੇ ਆਪ ਉੱਠ ਗਿਆ, ਨਹੀਂ ਤਾਂ ਠਾ ਦੇ।
ਮਾਰੂ ਟੀਕਾ
ਹਾਂ ਵਧੀਆ ਬਈ ਉੱਠ।
ਉੱਠ ਖੜਾ, ਬਸ ਠੀਕ ਆ, ਟੀਕਾ ਲੱਗਿਆ ਵਾ, ਠੀਕ ਆ।
ਲਾਇਆ। ਹਾਂ, ਦੇਖ
ਲੈ ਉੱਠ ਖੜਿਆ ਵੀ, ਉੱਠ ਖੜਿਆ, ਉੱਠ ਖੜਿਆ, ਕਾਇਮ ਆ, ਕਾਇਮ ਆ, ਕਾਇਮ। ਚੱਲ ਸ਼ੁਕਰ ਆ ਯਾਰ, ਆਪਾਂ ਤਾਂ ਵਾਹਿਗੁਰੂ ਦਾ ਸ਼ੁਕਰ ਕਰਦੇ ਆ ਬਈ ਕਾਇਮ ਆ।
ਆ ਗਿਆ। ਉਹ ਚਾਹ ਬਣਾਈ। ਹਾਂ,
ਜਾ ਫਿਰ ਚਾਹ ਚੂ ਬਣਾਓ ਚੰਨਿਆ।
ਨਾ ਬਣਾਉਣੇ ਫਿਰ ਆ ਗਿਆ।
ਹਾਂ, ਉੱਥੇ ਹੀ ਆਉਨੇ ਆ। ਆਹ ਗਲਾਸ ਵੀ ਲੈ ਜਾ।
ਮੈਂ ਦੇ ਕਰਨਾ।
ਬਸ ਠੀਕ ਆ ਹੁਣ ਅਸੀਂ, ਬਸ ਠੀਕ ਆ, ਫਿਰ ਚਾਹ ਚੂ ਪੀ ਕੇ ਦੋ- ਦੂਜੇ ਗੰਢੇ ਆਪਾਂ ਚਾਹ ਪੀ ਕੇ ਲਾਉਨੇ ਆ।
ਹਾਂ ਜੀ।
ਆਹੋ, ਚਲੋ ਵਧੀਆ। ਹੁਣ ਇਹਨੂੰ ਬਾਬੇ ਨੂੰ ਕਹਿੰਦੇ ਵੀ ਇੱਕ ਤਾਂ ਮੂਲੀਆਂ ਘਟਾ ਦੇ ਐਵੇਂ ਯਾਰ, ਮੈਂ ਤਾਂ ਚੰਨੇ ਹੁਣੀ ਕਟਾਤੇ ਸੀ ਪਤੰਦਰਾ, ਤੂੰ ਤਾਂ ਮੈਂ ਤਾਂ ਕਿਤੇ ਚੰਨੇ ਇਹ ਲੈ ਜਾਂਦੇ ਆ।
ਹਾਂ,
ਲੈ ਇਹ ਤਾਂ ਲੱਗ ਗਿਆ ਬਾਈ ਪੱਟਣ, ਫੇਰ ਇਹ ਨਹੀਂ ਹਟਦਾ ਓਏ।
ਅਸੀਂ ਮੂਲੀਆਂ ਕੀ ਕਰਨੀ ਆ? ਮੂਲੀਆਂ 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 ਪੁੱਛਾਂ ਪੁੱਛ ਕੇ ਲੱਗੇ ਜਾਵਾਂਗੇ।
ਦੇ ਸੜਦਾ ਦੀ ਭੈਣ ਦਾ ਬਾਈ ਲੱਖ ਬਾਈ ਲੱਖ ਦੇ ਟਰੈਕਟਰ ਵਾਂਗੂ ਪਾਉਂਦਾ, ਥੱਲਿਓਂ ਪੱਟਦਾ।
ਇਹ ਖੋਰੂ ਪਾਉ,
ਲੈ ਇਹ ਪਾਊ ਬਾਈ ਖਰੂ ਹੁਣ, ਪਾਊ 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 ਖਰੂ।
ਇਹ ਪਾਉ ਪਾਉ। ਇਹ
ਚੱਲ ਪਾ ਦੇ, ਚੱਲ ਕੋਈ ਨਹੀਂ ਬਾਈ, ਦਵਾਈ ਬੜੀ ਆ ਫਿਰ ਡਾਕਟਰ ਦੀ, ਆਪਾਂ ਮੰਨ ਗਏ।
ਲਾ ਲਾ ਕੇ ਦਾ ਔਰ
ਹਾਂ, ਦਵਾਈ ਦਾ ਬਾਹਲੀ ਝੋਟੀ ਦਾ ਦੇ ਲਾ, ਉਦੋਂ ਹੀ ਉੱਠ ਕੇ ਲੱਗ ਗਿਆ ਯਾਰ ਕੰਮ ਤੇ।
ਉਹ ਹੋਰ ਇਹਦਾ ਥਰਮਾਮੀਟਰ ਮੇਰਾ ਸੱਕ ਭਰ ਭਰ ਕੇ ਟੱਪੇ।
ਓਏ ਆ ਮੈਨੂੰ ਤਾਂ ਐਂ ਲੱਗਿਆ ਵੀ ਡੱਕਾ ਜਿਹਾ ਲਈ ਫਿਰਦਾ, ਉਹ ਥਰਮਾਮੀਟਰ ਇੱਕ ਕੰਮ ਦਾ ਬਾਈ, ਬਾਹਰਲਾ ਬਾਹਰਲਾ ਬਾਹਰਲਾ।
ਉਹ ਨਹੀਂ, ਉਹ ਬਾਅਦ ਉਹ ਕਹਿੰਦਾ ਇਹਦੇ ਨਾਲ ਦਾ ਥਰਮਾਮੀਟਰ ਹੈ ਨਹੀਂ, ਇੱਧਰ ਨਹੀਂ ਮਿਲਣਾ।
ਅੱਛਾ ਠੀਕ ਆ, ਠੀਕ ਆ। ਬਿਲਾ ਯਾਰ ਮੈਂ ਤਾਂ ਊਂ ਮੰਨ ਗਿਆ ਉਹਦੀ ਦਵਾਈ ਨਾ ਆ, ਫਿਰ ਦੇ ਲਾ ਲੱਗ ਗਿਆ ਗਰਦ ਪੱਟਣਾ ਤਾਂ।
ਆਹ ਵੇ ਪੱਟਣ ਆ ਗਿਆ ਨਹੀਂ। ਹੋਰ
ਬਾਈ ਉਹ ਤੋਂ ਲੈਨੇ ਆ ਪੁੜੀਆਂ ਪਾੜੀਆਂ ਕੁਛ, ਇਹਨੂੰ ਕਹਿ ਦਿਆਂਗੇ ਵੀ ਆਹ ਰੱਖ ਤੂੰ ਪੁੜੀਆਂ, ਫੇਰ ਦੇ ਲਿਆ ਕਰੀ।
ਜੇ ਹੋਰ ਡਾਕਟਰ ਉਹਨੇ ਕਹਿਣਾ ਹਾਂ ਇੱਥੇ, ਹਾਂ, ਉਹਨੇ ਬਿੱਲ ਬਣਾ ਦੇਣਾ ਸੀ, ਆਪਣਾ ਕੰਮ ਖੜ ਗਿਆ ਸੀ।
ਉਹਨੇ ਤਾਂ ਬਾਈ ਇਹ ਹੋ ਸਕਦਾ ਦਾਖਲ ਕਰ ਲੈਂਦਾ ਇਹਨੂੰ, ਉਹਨੇ ਬਿੱਲ ਬਣਾ ਦੇਣਾ ਸੀਗਾ, ਆਪਣਾ ਕੰਮ ਖੜ ਗਿਆ ਸੀ। ਲੈ ਦੇਖੋ ਤਰੂ ਪੜਦਾ ਕਿਉਂ।
ਹਾਂ, ਕਹਿੰਦੇ
ਅਸਲ ਬਾਈ ਚਾਹੀਦੀ ਤਾਂ ਇੰਨੀ ਜਾਨ ਆ ਬਈ ਖੁਰਾਕ ਇਹਦੀ ਬਾਈ, ਐਵੇਂ ਐਵੇਂ ਆਪਾਂ ਮਾਰੀ ਜਾਂਦੇ ਆ ਗੱਲਾਂ ਜ਼ਰੂਰ।
ਇਹ ਖਰਾ ਖਰਾਬ ਦੇ ਕਰਕੇ
ਜੇ ਖੁਰਾਕ ਵੱਧ ਖਾਦਾ ਤੇ ਖੌਰੂ ਵੀ ਪਹਿਲਾਂ ਦੇਖ ਲੈ ਪੜਦਾ ਲਾੜ ਕਰਾਂਗੂ।
ਨਾਟ ਕੇ ਨਾ ਤੂੰ ਦੜਕਾ ਨਹੀਂ ਪੜਦਾ।
ਹਾਂ, ਹੁਣ ਤੁਹਾਡਾ ਪੱਟਿਆ ਵੀ ਥਾਂ ਦੇਖ ਲਓ ਤੇ ਇਹਦਾ ਪੱਟਿਆ ਵੀ ਦੇਖ ਲਓ।
ਹਾਂ ਹਾਂ, ਮੈਂ ਤਾਂ ਦੱਸਿਆ ਸਾਡਾ ਇਹਦਾ ਦੇਣਾ।
ਲੈ ਇਹਦਾ ਵੱਟ ਪਾਉਣ ਲੱਗੇ ਨਾ ਤਾਂ ਯਾਰ ਥੱਲੋਂ ਭੈਣ ਨਾ ਕੱਕਾ ਰੇਤਾ ਕੱਢ ਲੈਂਦਾ।
ਉਹ ਇਹਦਾ ਆ ਨਹੀਂ, ਇਹ ਟੋਏ ਬਣਾਏ ਆ, ਇਹ ਦੇ ਛੱਪੜ ਬਣਾਉਂਦੇ ਨੇ।
ਹਾਂ, ਆ ਆ ਜਿਹੜੀ ਆਹ ਬਣਾਏ ਸੀ ਨਾ, ਤੇ ਆਲੂ ਵੀ ਤਾਂ ਹੀ ਲੱਗ ਗਏ ਜੇ ਆਹ ਚੀਜ਼ ਇਹਦੀ ਬਣਾਈ ਵੀ ਸੀ।
ਹਾਂ ਹਾਂ, ਉਹ ਉਹਦੇ ਅਸੀਂ ਬੱਟਾ ਬਣਾ ਕੇ ਆਲੂ ਆ ਬੀਜ ਤੇ ਦੇ ਦੀ ਚਾਰ ਆ ਦੇ ਲਾ, ਆਲੂ ਹੋ ਗਏ।
ਹਾਂ, ਉੱਥੇ ਧਰਤੇ ਆਲੂ ਧਰ ਕੇ ਮਿੱਟੀ ਲਾਤੀ ਨਾਲ, ਚੱਲ ਆਪਣੇ ਆਲੂ ਹੋ ਗਏ। ਜੇ ਆਪਾਂ ਉਹਦੇ ਗੋ ਰਹਿ ਜਾਂਦੇ ਆ, ਆਪਣਾ ਗੱਟਾ ਆਲੂਆਂ ਦਾ ਨਿਕਲਣਾ ਇੰਨੇ ਚੋਂ, ਦੇਖੀ ਜਾਈ ਤੂੰ ਨਾ ਗਲੇ ਸੀ।
ਹਾਂ, ਨਿਕਲਣਾ ਮੈਂ ਗਲੇ ਸੀ ਆਲੂ, ਮੈਂ ਕਿਹਾ ਨਹੀਂ ਹੋਣੇ, ਇਹ ਕਹਿੰਦਾ ਹੋ ਜਾਣਗੇ ਸੱਟ ਵਿੱਚ।
ਠੀਕ ਠੀਕ ਹੈ, ਠੀਕ ਹੈ।
ਦੇਖ ਲੈ।
ਨਾ ਵਾਹ ਤੇਰੇ ਬਾਬਾ, ਠੀਕ ਆ ਵੀ ਚਲੋ ਹੁਣ ਆਪਾਂ ਉੱਥੇ ਚਾਹ ਚੂ ਬਣਾਈਏ ਤੇ ਚਾਹ ਚੂ ਪੀਵਾਂਗੇ। ਚੱਲ ਤੂੰ ਹੋ ਤਾਂ ਹੀ ਲਾ ਲਾ ਸਿਰੇ, ਉੱਥੋਂ ਤਾਂ ਹੀ ਲਾ ਦੇ ਐ, ਲਾ ਦੇ ਲਾ ਦੇ। ਚੱਲ ਚਾਹ ਬਣਦੀ ਆ, ਫਿਰ ਉੱਥੇ ਚਾਹ ਚੂ ਪੀਵਾਂਗੇ। ਉਹਨੂੰ ਆਪਾਂ ਸੀਰੇ ਨੂੰ ਕਹਿੰਦੇ ਵੀ ਲਸਣ ਘੁੱਟਦੀ ਬਾਈ ਬਸਰਾ ਕੱਲ ਨੂੰ, ਲਸਣ ਲੁਸਣ ਉਹਨੂੰ ਕਹਿੰਦੇ ਬੈਠਣ ਜਾਣਾ ਤੇ ਲਸਣ ਘੁੱਟਦੇ, ਠੀਕ ਆ।
ਹੋ ਬਈ ਦੇਖ ਲਓ ਝਾੜੀਆਂ ਦੇ ਬੇਰ ਲੱਗੇ, ਜਿਹੜੀਆਂ ਆਪਣੀਆਂ ਮਲੇ ਜੇ ਨਹੀਂ ਹੁੰਦੇ, ਮਲੇ ਕਹਿੰਦੇ ਨੇ, ਮਲਿਆਂ ਵਾਲੇ ਬੇਰ ਉਹ ਲੱਗੇ ਆ ਤਿੰਨ ਬੂਟੇ। ਤੇ ਉਹਨਾਂ ਨੂੰ ਗਾ ਗਾਂਹ ਹੁਣ ਤੋੜ ਕੇ ਨਾ, ਹਜੇ ਖੜ ਬੈਠੇ ਜਿਹਾ, ਗਾਂਹ ਤੋੜ ਕੇ ਫਿਰ ਇਹਨਾਂ ਨੂੰ ਬਣਾ ਲਾਂਗੇ। ਦੂਜਾ ਆਪਣੇ ਲਾਲ ਜਿਹੇ ਜਿਹੜੇ ਬੇਰ ਹੁੰਦੇ ਆ ਨਾ, ਪਏ ਹੁੰਦੇ ਆ ਮੇਲਿਆਂ ਤੇ, ਇਹ ਉਹ ਆਹੋ ਉਹਦੇ ਲੱਗੇ ਤਿੰਨ ਮੇੜੇ ਆ, ਤਿੰਨ ਬੂਝੇ ਆਹੋ ਆਪਣੇ ਮਲਿਆਂ ਦੇ। ਹਾਂ, ਆਹ ਦੇਖ ਲਓ, ਆਹ ਪੱਠੇ ਖੜੇ ਆ ਸਾਡੇ ਜਿਹੜੇ ਵੱਢਣ ਆਏ ਸੀ ਇਹ ਚੋਰੀ ਦੋ ਬੰਦੇ। ਤੇ ਮੇਥੇ ਦੇਖ ਲਓ, ਉਹ ਉਹਦੇ ਕਹੇ ਜੇ ਖੜੇ ਮੇਥੇ। ਆਹ ਸਾਗ ਆ, ਸਾਗ ਹੈ ਨਹੀਂ ਕਿਸੇ ਦੇ ਖੇਤ ਇਹੋ ਜਿਹਾ ਜਿਹੋ ਜਿਹਾ ਬਾਬੇ ਦੇ ਖੜਾ ਭਾਈ। ਜਿਹੜਾ ਦੇਸੀ ਸਰੋਂ ਆ, ਨਾਲੇ ਦੇਸੀ ਸਰੋਂ ਆ ਤੇ ਪੂਰੀ ਵਧੀਆ। ਜੇ ਕਿਸੇ ਮੇਰੇ ਵੀਰ ਨੇ ਸਾਗ ਲਿਜਾਣਾ, ਲਿਜਾ ਸਕਦੇ ਆ, ਇਹੋ ਜਿਹੀ ਗੱਲ ਨਹੀਂ ਹੈ, ਪਰ ਮਿੱਧਿਓ ਨਾ ਮੇਰੇ ਬਾਈ, ਤੋੜ ਲਓ ਜੀ, ਥੋੜਾ ਥੋੜਾ ਲੈ ਜਾ ਸਕਦੇ ਆ ਘਰੇ ਕਿਸੇ ਨੇ ਲਿਜਾਣਾ ਹੋਵੇ। ਆ ਅਸੀਂ ਇੱਥੇ ਲਾਉਣੇ ਆ ਗੰਡੇ ਹੁਣ ਆਹ ਥਾਂ 'ਚ। ਅੱਜ ਇੱਕ ਦੋ ਦਿਨਾਂ 'ਚ ਅਸੀਂ ਬਣਾ ਦੇਣਾ ਥਾਂ ਇਹ, ਬਣਾ ਕੇ ਤੇ ਪਰਸੋਂ ਕੁ ਤਾਈਂ ਲਿਆ ਕੇ ਪਨੀਰੀ ਤੇ ਬੀਜ ਦਿਆਂਗੇ ਗੰਢੇ। ਬੰਦੇ ਅੱਜ ਦੋ ਉੱਥੇ ਆ ਗਏ ਸੀ, ਚਲੋ ਉਹਨਾਂ ਤੋਂ ਆਥਣ ਤਾਈਂ ਲਵਾਉਣੇ ਆ। ਦੋ ਬੰਦੇ ਇੱਥੇ ਆ ਗਏ ਸੀ। ਠੀਕ ਆ। ਦੇ ਬਾਬਾ ਪੱਟਦਾ ਖੌਰੂ ਆ। ਦਵਾਈ ਦੂਈ ਦਵਾਈ ਬੂਟੀ ਲੈ ਕੇ ਦੇਖ ਲੈ, ਚੱਕ ਤੱਕ ਨਹੀਂ ਕੰਮ। ਦਵਾਈ ਦੇ ਵਿੱਚ ਇੰਨਾ ਫਰਕ ਆ ਬਾਈ। ਡਾਕਟਰ ਵੀ ਵਧੀਆ ਸੀਗਾ। ਠੀਕ ਆ। ਬਾ ਬਾਬਾ ਤੇਰੇ ਕਰਦੇ ਕਮਾਲ, ਨਹੀਂ ਰੀਸਾਂ ਤੇਰੀਆਂ। ਠੀਕ ਆ। ਹੂੰ। ਇੱਥੋਂ ਤਾਂ ਹੀ ਲਾ ਦਿਆਂਗੇ, ਇੰਨਾ ਥਾਂ ਬਣਾ ਦਿਆਂਗੇ ਇਹਦੀ ਸੇਧ ਨਾਲ। ਨਾਲੇ ਹਜੇ ਬੱਤ ਜਾਜੂ ਬਾਬਾ, ਇਧਰ ਨੂੰ ਬਸ ਦੋ ਕੁ ਦਿਨਾਂ 'ਚ ਪੱਟ ਦੇਗਾ, ਬਾਹਲਾ ਚਿਰ ਨਹੀਂ ਲਾ, ਦੋ ਕੁ ਦਿਨਾਂ 'ਚ ਪੱਟ ਦੇਗਾ ਕਿ ਨਹੀਂ? ਬਸ ਠੀਕ ਆ। ਚਾਹ ਤੇਰੀ ਇੱਥੇ ਹੀ ਫੜਾ ਦਿੰਦੇ ਆ, ਕੋਈ ਨਹੀਂ, ਚਾਹ ਫੜਾ ਦੇਣੇ ਚੰਨੇ ਨੂੰ, ਕਹਿ ਦਿਆਂਗੇ ਫੜਾ ਜੂਗਾ ਚਾਹ ਇੱਥੇ। ਪੱਟੀ ਚੱਲ ਐਂ ਤਾਂ ਲੈ ਲੈ ਕੇ ਅੱਧਾ ਕੱਜ ਪੱਟਦਾ, ਅੱਧਾ ਕੱਲ੍ਹ ਨੂੰ ਪੱਟਦੇ ਆ, ਫਿਰ ਤਾਂ ਆਪਾਂ ਟਰੈਕਟਰ ਮੰਗਾਉਣ ਦੀ ਲੋੜ ਨਹੀਂ। ਠੀਕ ਆ।
ਹਾਂ, ਪੱਟਿਆ ਰਹਿ ਗਿਆ।
ਬਸ ਠੀਕ ਆ, ਠੀਕ ਆ, ਠੀਕ ਆ। ਚਲੋ ਆਪਣਾ ਖੇਤ ਕਾਮਯਾਬ ਆ, ਹੋਰ ਗੱਲਾਂ ਦੀਆਂ ਗੱਲਾਂ।